ਨੈਣ ਗਲੋਬਲ ਫਾਊਂਡੇਸ਼ਨ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰ ਰਿਹਾ ਹੈ, ਅੱਜ ਉਹਨਾਂ ਵੱਲੋਂ ਖੰਡੇਵਾਲਾ ਚੌਂਕ ਅਜੀਤ ਨਗਰ ਵਿਖੇ ਇੱਕ ਬਜ਼ੁਰਗ, ਪਚਾਨਵੇਂ ਸਾਲਾ ਬਜ਼ੁਰਗ ਦੀ ਮਦਦ ਕੀਤੀ ਗਈ। ਦੱਸਿਆ ਜਾ ਰਿਹਾ ਸੀ ਕਿ ਬਜ਼ੁਰਗ ਦੇ ਪੁੱਤਰਾਂ ਨੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ ਤੇ ਉਹ ਕਿਰਾਏ ਦੇ ਮਕਾਨ ਤੇ ਆਪਣੀ ਪਤਨੀ ਨਾਲ ਰਹਿੰਦਾ ਹੈ ਤੇ ਆਪਣਾ ਜੀਵਨ ਨਿਰਵਾਹ ਲਈ ਇੱਕ ਫੜੀ ਲਗਾਉਂਦਾ ਹੈ, ਜਿੱਥੇ ਕਿ ਜ਼ਮੀਨ ਤੇ ਬੈਠ ਕੇ ਪਾਪੜ ਤੇ ਫੁਲਵੜੀਆਂ ਦੇ ਪੈਕਟ ਵੇਚਦਾ ਹੈ। ਨੈਣ ਗਲੋਬਲ ਫਾਊਂਡੇਸ਼ਨ ਦੇ ਐਨਜੀਓ ਮੈਂਬਰਾਂ ਵੱਲੋਂ ਉਹਨਾਂ ਦਾ ਸਾਰਾ ਸਮਾਨ ਖਰੀਦ ਲਿੱਤਾ ਗਿਆ, ਜਿਹਦੇ ਵਿੱਚ ਦੱਸਿਆ ਗਿਆ ਉਹਨਾਂ ਨੇ ਜੋ ਜੋ ਸਮਾਨ ਦੱਸਿਆ ਉਸ ਦੀ ਕੀਮਤ ਅਦਾ ਕਰਦੇ ਹੋਏ ਉਹ ਸਾਰਾ ਸਮਾਨ ਖਰੀਦ ਲਿੱਤਾ ਗਿਆ। ਸਮਾਨ ਖਰੀਦਣ ਤੋਂ ਬਾਅਦ ਉਹਨਾਂ ਦੀ ਮਾਲੀ ਸਹਾਇਤਾ ਵੀ ਕੀਤੀ ਗਈ ਤੇ ਨਾਲ ਹੀ ਰਾਸ਼ਨ ਤੇ ਇਹਦੇ ਹੋਰ ਵੀ ਦੁਕਾਨ ਦਾ ਸਮਾਨ ਵੀ ਦਿੱਤਾ ਗਿਆ। ਉਹਨਾਂ ਨੇ ਸਮਾਨ ਦੇਣ ਤੋਂ ਬਾਅਦ ਉਹਨਾਂ ਦਾ ਖਰੀਦਿਆ ਹੋਇਆ ਸਮਾਨ ਵੀ ਮੁੜ ਵਾਪਸ ਮੋੜ ਕੇ ਬਜ਼ੁਰਗਾਂ ਦੀ ਦੁਕਾਨ ਦੁਬਾਰਾ ਸਜਾਈ। ਮਨੁੱਖਤਾ ਦੀ ਇਹ ਸੇਵਾ ਬਹੁਤ ਹੀ ਵੱਡੀ ਸੇਵਾ ਹੈ, ਜਿਸ ਦੇ ਵਿੱਚ ਲੋੜਵੰਦਾਂ ਦੀ ਸੇਵਾ ਕੀਤੀ ਜਾਵੇ। ਤੇ ਜ਼ਿਕਰਯੋਗ ਹੈ ਕਿ ਲੋਕ ਇਸ ਉਮਰ ਵਿੱਚ ਆ ਕੇ ਕਿਸੇ ਦਾ ਸਹਾਰਾ ਲੈਣ ਦੀ ਗੱਲ ਕਰਦੇ ਹਨ, ਪਰ ਇਹ ਬਜ਼ੁਰਗ ਪਚਾਨਵੇਂ ਸਾਲ ਦੇ ਹੋਣ ਦੇ ਬਾਵਜੂਦ ਵੀ ਆਪਣੀ ਰੋਜੀ ਰੋਟੀ ਕਮਾਉਣ ਦੇ ਵਿੱਚ ਵਿਸ਼ਵਾਸ ਰੱਖਦੇ ਹਨ, ਜਿਹਦੀ ਸ਼ਲਾਘਾ ਕਰਦੇ ਹੋਏ ਐਨਜੀਓ ਦੇ ਮੈਂਬਰਾਂ ਨੇ ਉਹਨਾਂ ਦੀ ਦੁਕਾਨ ਆਪਣੀ ਹੱਥੀਂ ਸਜਾਈ ਤੇ ਉਹਨਾਂ ਦਾ ਆਸ਼ੀਰਵਾਦ ਵੀ ਲਿਆ।
ਹਾਂਜੀ ਜੀ, ਅਸੀਂ ਨੈਣ ਗਲੋਬਲ ਵੱਲੋਂ ਆਏ ਆ। ਨੈਣ ਗਲੋਬਲ ਫਾਊਂਡੇਸ਼ਨ ਸਾਡੀ ਐਨਜੀਓ ਆ। ਮੈਂ ਪਾਪਾ ਜੀ ਕੋਲ ਪਹਿਲਾਂ ਮਿਲ ਕੇ ਗਿਆ ਸੀ। ਇਹਨਾਂ ਨਾਲ ਅਸੀਂ ਵਾਅਦਾ ਕਰਕੇ ਗਏ ਸੀ ਕਿ ਅਸੀਂ ਤੁਹਾਨੂੰ ਤੁਹਾਡੇ ਕੋਲ ਦੁਬਾਰਾ ਆਵਾਂਗੇ। ਮੈਂ ਇਹਨਾਂ ਨੂੰ ਪੁੱਛਿਆ ਸੀ ਇਹਨਾਂ ਨੂੰ ਕੋਈ ਚੀਜ਼ ਦੀ ਜ਼ਰੂਰਤ ਹੋਏ, ਪਰ ਇਹਨਾਂ ਨੇ ਕਿਹਾ ਕਿ ਨਹੀਂ ਜੀ, ਮੈਂ ਤੇ ਵਾਹਿਗੁਰੂ ਜੀ ਕੋਲ ਮੰਗਦਾ ਵਾਂ। ਮੈਂ ਕਿਹਾ ਚਲੋ, ਸਾਨੂੰ ਉਹਨਾਂ ਦਾ ਹੀ ਹੁਕਮ ਆ ਤੇ ਅਸੀਂ ਆਏ ਆ। ਤੇ ਅੱਜ ਸਾਡੇ ਸਾਰੇ ਮੈਂਬਰਾਂ ਨੇ ਪ੍ਰਣ ਲਿੱਤਾ ਕਿ ਚਲੋ ਆਪਾਂ ਆਈਏ, ਅਸੀਂ ਤੇ ਹੈਲਪ ਕਰਨ ਵਾਲੇ ਕੋਈ ਨਹੀਂ ਆ, ਮਹਾਰਾਜ ਦੇ ਹੁਕਮ ਦੇ ਨਾਲ ਆਏ ਆ। ਅੱਜ ਇਹਨਾਂ ਨੂੰ ਕੋਈ ਘਰ ਦਾ ਗਰੋਸਰੀ ਦਾ ਸਮਾਨ ਦਿੱਤਾ ਜੇ ਤੇ ਨਾਲ ਇਹਨਾਂ ਕੋਲ ਸਮਾਨ ਖਰੀਦਿਆ, ਇਹਨਾਂ ਦੀ ਸਾਰੀ ਦੁਕਾਨ ਦਾ ਸਮਾਨ ਲਿੱਤਾ ਇਹਨਾਂ ਕੋਲ। ਤੇ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਅਸੀਂ ਆਏ, ਉਸ ਤਰ੍ਹਾਂ ਸਾਰੇ ਆਣ, ਇਹਨਾਂ ਦੀ ਹੈਲਪ ਕਰਨ। ਇਹਨਾਂ ਨੂੰ ਵਾਕਈ ਲੋੜ ਆ। ਜਿੱਦਾਂ ਸਾਡੇ ਘਰ 'ਚ ਮਾਂ ਪਿਓ ਆ, ਉਸ ਤਰ੍ਹਾਂ ਹੀ ਇਹ ਵਾ। ਇਹਨਾਂ ਦੀ ਉਨੀ ਇੱਜ਼ਤ ਹੋਣੀ ਚਾਹੀਦੀ ਆ। ਇਹ ਅੱਜ ਸੜਕਾਂ ਤੇ ਰੋਲ ਰਹੇ ਆ ਤੇ ਮੈਂ ਚਾਹੁੰਦਾ ਸੀ ਸਾਰੇ ਸਪੋਰਟ ਕਰੀਏ ਤੇ ਇਹਨਾਂ ਨੂੰ ਇਹਨਾਂ ਦੇ ਘਰ ਭੇਜੀਏ। ਇਹ ਕੰਮ ਕਰ ਰਹੇ ਆ, ਦੇਖੋ ਬੜੀ ਵੱਡੀ ਗੱਲ ਆ। ਨਹੀਂ ਤੇ ਇੰਨੀ ਉਮਰ 'ਚ ਤੁਸੀਂ ਦੇਖੋਗੇ ਲੋਕ ਭੀਖ ਮੰਗਣ ਲੱਗ ਜਾਂਦੇ ਆ, ਪਰ ਅੱਜ ਵੀ ਇਹ ਰੱਬ ਦਾ ਬੰਦਾ ਵਾ, ਮਿਹਨਤ ਨਾਲ ਕੰਮ ਕਰ ਰਿਹਾ ਵਾ, ਯੋਧਾ ਬੰਦਾ ਵਾ।
ਸਭ ਤੋਂ ਪਹਿਲੇ ਮੇਰੇ ਅਨਮੋਲ ਵੱਲ ਕਾਲੋ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਧੀਰਜ ਜੀ ਵੱਲੋਂ, ਨੈਣ ਗਲੋਬਲ ਫਾਊਂਡੇਸ਼ਨ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਹੈ। ਇਹ ਆ ਮੈਂ ਤੁਹਾਨੂੰ ਦਿਖਾਉਂਦੀ ਹਾਂ, ਆ ਪਚਾਨਵੇਂ ਇਅਰਸ ਓਲਡ ਬਜ਼ੁਰਗ ਨੇ ਜਿਨ੍ਹਾਂ ਨੇ ਆਪਣੀ ਦੁਕਾਨ ਲਾਈ ਹੋਈ ਹੈ ਤੇ ਇਹਦੇ ਆਸਰੇ ਉਹ ਆਪਣਾ ਘਰ ਚਲਾ ਰਹੇ ਨੇ। ਕਿੰਨੀਆਂ ਮੁਸ਼ਕਿਲਾਂ ਉਹਨਾਂ ਨੂੰ ਸਭ ਲਾਈਕ ਡੇਲੀ ਲਾਈਫ ਦੇ ਵਿੱਚ ਉਹ ਕਰਦੇ ਪਏ ਹੈ, from hand to mouth like ਉਹਨਾਂ ਦਾ ਕੰਮ ਚੱਲਦਾ ਪਿਆ। ਬਟ ਮੇਰੀ ਸਾਰਿਆਂ ਨੂੰ ਇੱਕੋ ਹੀ ਰਿਕੁਐਸਟ ਹੈਗੀ ਆ ਕਿ ਇੱਥੇ ਆ ਕੇ ਵਿਜ਼ਿਟ ਕਰਨ, ਇਹਨਾਂ ਦਾ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾਏ। ਆ ਹੈਗਾ ਅਜੀਤ ਨਗਰ, ਖੰਡੇ ਵਾਲਾ ਚੌਂਕ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਇੱਕ ਵਾਰ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰੋ ਤੇ ਅੰਕਲ ਦੀ ਜਿੰਨੀ ਹੈਲਪ ਹੋ ਸਕਦੀ ਆ ਉਹ ਕਰੋ। Thank.